ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦਿਆਂ ਨੂੰ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ ਹੈ, ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ, ਇਹ ਮੈਂ ਤੁਹਾਨੂੰ ਪੱਕੀ। ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੱਕੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ, ਕਿਉਂਕਿ ਸਾਡਾ ਆ ਚੇਅਰਮੈਨ ਆ ਸੁਖਜੀਤ, ਆਮ ਘਰ ਦਾ ਮੁੰਡਾ ਆ, ਸਾਡੀ ਟੀਮ ਸਾਰੇ ਨੌਜਵਾਨ ਮੁੰਡੇ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਹਾਡੇ ਵੱਲੋਂ ਵਿਰੋਧੀ ਧਿਰ ਨੂੰ ਜਿਹੜੀਆਂ ਧਮਕੀ ਦੇ ਲਹਿਜੇ ਨਾਲ ਗੱਲ ਕੀਤੀ ਜਾ ਰਹੀ ਹੈ। ਔਰ ਕੀ ਉਸ ਵੀਡੀਓ ਦੀ ਸੱਚਾਈ ਹੈ?
ਧਮਕੀ ਕੋਈ ਨਹੀਂ। ਪਿਛਲੀ ਵਾਰੀ ਸਾਨੂੰ ਉੱਥੇ ਕਾਗਜ਼ ਨਹੀਂ ਦਿੱਤੇ ਸੀਗੇ ਭਰਨ ਨੂੰ, ਤੇ ਜਦੋਂ VOTING ਹੋਈ ਸੀਗੀ ਤੇ ਲੋਕਾਂ ਨੂੰ ਵੋਟਾਂ ਹੀ ਨਹੀਂ ਪਾਉਣ ਦਿੱਤੀਆਂ। ਜਿਹੜੇ ਆਪਦੀ ਜਿਹੜਾ ਪਤਾ ਸੀ ਉਹਨਾਂ ਨੂੰ ਵੀ ਸਾਡੀ ਵੋਟ ਆ, ਉਹਨੂੰ ਬਾਕੀਆਂ ਨੂੰ ਘੜੀਸ ਕੇ, ਕਿਸੇ ਨੂੰ ਬਾਹਾਂ ਤੋਂ ਫੜ ਕੇ ਬਾਹਰ ਕੱਢਿਆ ਗਿਆ ਸੀ। ਸੋ ਉਹਨਾਂ ਕਾਰਨਾਂ ਕਰਕੇ ਮੈਂ ਕਿਹਾ ਸੀਗਾ ਵੀ ਜੇ ਕਿਸੇ ਨੇ ਇਹੋ ਜਿਹੀ ਸ਼ਰਾਰਤ ਹੁਣ ਕਰਨੀ ਹੈ ਤਾਂ ਉਹ ਫਿਰ ਆਪਦਾ ਹਿਸਾਬ ਲਾ ਲੇ, ਜਿਹੜੀ ਬਣਦੀ ਕਾਨੂੰਨੀ ਪ੍ਰਕਿਰਿਆ ਸੀ ਉਹ ਪੂਰੀ ਕਰਾਂਗੇ ਉਹਦੇ ਤੇ।
ਸਰ, ਇੱਕ ਪੰਚਾਇਤ ਦਾ ਸਰਪੰਚ ਚੁਣਨ ਨੂੰ ਲੈ ਕੇ ਵੀ ਜਿਹੜੀ ਗੱਲ ਕੀਤੀ ਗਈ ਸੀ ਕਿ ਅਸੀਂ ਉਮੀਦਵਾਰ ਨਹੀਂ ਖੜਾ ਕਰਨਾ, ਬਲਕਿ ਅਸੀਂ ਐਲਾਨ ਕਰਨਾ ਕਿ ਸਾਡਾ ਜਿਹੜਾ ਸਰਪੰਚ ਸਾਡਾ ਹੋਵੇਗਾ, ਕਿਉਂਕਿ ਜੇ ਗੱਲ ਕਰੀਏ ਤਾਂ ਸਰਬਸੰਮਤੀ ਨਾਲ ਜੇ ਚੋਣ ਹੁੰਦੀ ਹੈ ਤਾਂ ਦੂਜੇ ਧਿਰਾਂ ਦੀ ਵੀ ਜਿਹੜੀ ਸਹਿਮਤੀ ਹੋਣੀ ਜ਼ਰੂਰੀ, ਪਰ ਉੱਥੇ ਤੁਹਾਡੇ ਵੱਲੋਂ ਸਿੱਧਾ ਹੀ ਐਲਾਨ ਕਰ ਦਿੱਤਾ ਗਿਆ ਕਿ ਸਰਪੰਚ ਸਾਡਾ ਹੀ ਹੋਵੇਗਾ ਔਰ ਇਹ ਜਿਹੜਾ ਐਲਾਨ।
ਬਿਲਕੁਲ, ਜਦੋਂ ਮੈਂ ਇਲੈਕਸ਼ਨ ਲੜਦਾ ਸੀ ਐਮਐਲਏ ਦਾ, ਉਦੋਂ ਵੀ ਮੈਂ ਕਿਹਾ ਸੀਗਾ ਵੀ ਐਮਐਲਏ ਮੈਂ ਹੀ ਹੋਊਂਗਾ ਤੇ ਸਰਕਾਰ ਸਾਡੀ ਬਣੂਗੀ, ਤੇ ਚੋਣ ਪ੍ਰਚਾਰ ਦਾ ਹਿੱਸਾ, ਤੇ ਮੈਂ ਤਾਂ ਕਹੂੰਗਾ ਵੀ ਸਰਪੰਚ ਸਾਡਾ ਹੀ ਹੋਊਗਾ ਭਾਈ, ਅਸੀਂ ਬਣਾਵਾਂਗੇ।
ਪਰ ਤੁਹਾਡੇ ਵੱਲੋਂ ਤਾਂ ਸਿੱਧਾ ਐਲਾਨ ਹੀ ਕਰ ਦਿੱਤਾ ਗਿਆ ਕਿ ਇਹੀ ਸਰਪੰਚ।
ਤੇ ਐਲਾਨ ਹੀ ਹੁੰਦਾ ਵੀ ਇਹ ਸਾਡਾ ਸਰਪੰਚ ਹੋਊਗਾ ਬਈ, ਵੋਟਾਂ ਪਾਉਣਗੇ ਲੋਕ, ਚੁਣਨਗੇ। ਜਦੋਂ ਮੈਂ ਮੰਨ ਲਓ ਕੋਈ ਵੀ ਪਾਰਟੀ ਆ, ਰਾਜਨੀਤਿਕ ਧਿਰ ਆ ਜਾਂ ਕੋਈ ਵੀ ਬੰਦਾ ਜਦੋਂ ਇਲੈਕਸ਼ਨ ਲੜਦਾ ਤੇ ਉਹਦੇ ਨਾਲ ਦੇ ਜਾਂ ਉਹ ਕਹਿੰਦਾ ਹੀ ਹੁੰਦਾ ਵੀ ਸਾਡਾ ਹੀ ਬਣੂਗਾ ਬੰਦਾ, ਤੇ ਮੈਂ ਕਿਹਾ ਵੀ ਸਾਡਾ ਹੀ ਬਣੂਗਾ।
ਪਰ ਉਹਦੇ 'ਚ ਇੱਕ ਗੱਲ ਤੁਸੀਂ ਲਾਸਟ ਤੇ ਕਹੀ ਸੀ ਕਿ ਸਰਬਸੰਮਤੀ ਨਾਲ ਜਿਹੜਾ ਚੁਣਿਆ ਗਿਆ, ਅਗਰ ਇਸ ਵਿੱਚ ਵੀ ਕਿਸੇ ਵੱਲੋਂ ਕੋਈ ਸ਼ਰਾਰਤ ਕੀਤੀ ਜਾਂਦੀ ਹੈ ਜਾਂ ਵਿਰੋਧ ਕੀਤਾ ਜਾਂਦਾ
ਨਹੀਂ, ਮੈਂ ਇਹ ਵਰਡਿੰਗ ਕੋਈ ਵੀ ਨਹੀਂ ਬੋਲੀ ਵਿੱਚ ਵੀ ਸਰਬਸੰਮਤੀ ਨਾਲ ਚੁਣਿਆ ਜਾਂਦਾ।
ਜੀ।
ਜੇ ਤੁਸੀਂ ਦੁਬਾਰਾ ਸੁਣ।